フフフ。<music> ਜਿਹੜਾ ਯੁੱਧ ਨਸ਼ਾ ਵਿਰੁੱਧ ਵਿੱਚ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਫਰੋਜ਼ਪੁਰ ਰੇਂਜ ਦੀ ਹਦਾਇਤ ਅਨੁਸਾਰ ਜਿਹੜਾ ਲਗਾਤਾਰ ਫਰੋਜ਼ਪੁਰ ਪੁਲਿਸ ਵੱਲੋਂ ਜਿਹੜਾ ਇਹਨਾਂ ਤੇ ਯੁੱਧ ਸਾਡੇ ਵੱਲੋਂ ਚੱਲੀ ਆ ਨਸ਼ਾ ਦੇ ਖਿਲਾਫ ਉਹਦੇ ਵਿੱਚ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਜਦੋਂ ਸਾਡੇ ਐਸਪੀ ਡੀ ਸਾਹਿਬ ਡੀਐਸਪੀ ਆਰ ਤੇ ਐਸਐਚਓ ਕਲਖੁਰਦ ਅਤੇ ਵੀ ਇਹਨਾਂ ਦੇ ਸੀਆਈ ਇਨਚਾਰਜ ਵੱਲੋਂ ਤੇ ਡੀਐਸਪੀ ਡੀ ਇਹਨਾਂ ਸਾਰਿਆਂ ਵੱਲੋਂ ਦੋ ਮੁਕਦਮਿਆਂ ਦੇ ਵਿੱਚ ਇਹਨਾਂ ਦੇ ਦੋ ਬੰਦੇ ਅਰੈਸਟ ਕਰਕੇ ਇਹਨਾਂ ਪਾਸੋਂ ਇੱਕ ਮੁਕਦਮੇ ਚ 4 ਕਿਲੋ 516 ਗ੍ਰਾਮ ਹੈਰਨ ਤੇ ਇੱਕ ਮੋਬਾਈਲ ਫੋਨ ਤੇ ਇੱਕ ਦੂਸਰੇ ਮੁਕਦਮੇ ਚ 400 ਗ੍ਰਾਮ ਹੈਰਨ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਕਰਨ ਚ ਸਫਲਤਾ ਹਾਸਲ ਹੋਈ ਹੈ ਜੀ ਸਰ 4 ਕਿਲੋ ਜਿਹੜੀ ਪੜੀ ਨਗੀ ਹੈ ਇਹ ਸਰ ਕਿੱਥੋਂ ਪੜੀ ਹੈ ਔਰ ਇਹ ਪਹਿਲਾਂ ਵੀ ਇਹਨਾਂ ਦੇ ਜਿਹੜਾ ਹੈਗਾ ਮੁਕਦਮਾ ਸਭ ਠੀਕ ਹੈਗਾ ਇਹ ਜਿਹੜੇ ਨਿਰਮਲ ਸਿੰਘ ਔਰ ਸੋਨੂ ਹੈ ਜੀ 25 ਸਾਲ ਉਮਰ ਦਾ ਪੁੱਤਰ ਜਗੀਰ ਸਿੰਘ ਵਾਸੀ ਨਹਿੰਗਾ ਵਾਲੇ ਝੁੱਗੇ ਖਾਲਾ ਸਦਰ ਫਿਰੋਜ਼ਪੁਰ ਦਾ ਹੈ ਰਹਿਣ ਵਾਲਾ ਇਹਦੇ ਤੋਂ ਇਹ ਰਤਾ ਖੇੜਾ ਪਿੰਡ ਦੇ ਏਰੀਏ ਚ ਘਲਖੁਰ ਦੇ ਏਰੀਏ ਦੇ ਵਿੱਚ ਇਸ ਤੋਂ ਬਰਾਮਦਗੀ ਕੀਤੀ ਗਈ ਹੈ ਤੇ ਇਹਦੇ ਤੇ ਪਹਿਲਾਂ ਅਜੇ ਦੇਖ ਰਹੇ ਹਾਂ ਪਹਿਲਾਂ ਮੁਕਦਮਾ ਕੋਈ ਹੈ ਕਿ ਨਹੀਂ ਹੈ ਐਵੇਂ ਜਿਹੜਾ ਦੂਸਰਾ ਬੰਦਾ ਅਰੈਸਟ ਕੀਤਾ ਗੁਰਜੀਤ ਸਿੰਘ ਮੁਕਦਮਾ ਨੰਬਰ 157 ਚ ਜਿੱਥੇ ਤੋਂ 400 ਗ੍ਰਾਮ ਹੈਰਨ ਰਿਕਵਰ ਹੋਈ ਉਹਦੇ ਤੇ ਪਹਿਲਾਂ ਦੋ ਮੁਕਾਏ ਦਰਜਾ ਉਹ ਦੋਨੇ ਇੱਕ ਸਨੇਚਿੰਗ ਵਗੈਰਾ ਦਾ ਚੋਰੀ ਲੁੱਟ ਕੋ ਦਾ ਇਹ ਦੂਸਰਾ ਵੀ ਆਮ ਜੈਕਟ ਦਾ ਮਤਲਬ ਹੈ ਸਰ 4 ਕਿਲੋ ਤੋਂ ਉੱਪਰ ਫੜੀ ਗਈ 4.5 ਕਿਲੋ ਉਹ ਪਾਕਿਸਤਾਨ ਤੋਂ ਆਈ ਹੈ ਜਾਂ ਹੈਵੀ ਰਿਕਵਰੀ ਹੈ ਹਾਂਜੀ ਹਾਂਜੀ ਬਿਲਕੁਲ ਉਹ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦਰਾਂ ਨਹੀਂ ਹੀ ਪਤਾ ਲੱਗਿਆ ਵੀ ਉਹ ਪਾਕਿਸਤਾਨ ਤੋਂ ਆਈ ਹੈ ਤੇ ਹੋਰ ਵੀ ਸਾਨੂੰ ਇਸ ਦੇ ਨਾਲ ਦੇ ਸਾਥੀਆਂ ਦੇ ਸੰਬੰਧੀ ਜਾਣਕਾਰੀ ਮਿਲੀ ਹੈ ਪੁੱਛਗਿੱਛ ਤੇ ਤੇ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਾਂਗੇ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿੰਨੀ ਕੁ ਉਮਰ ਦਾ ਜੁੰਦਾ ਹੈ ਇਹ ਇੱਕ ਜਿਹੜਾ ਨਿਰਮਲ ਸਿੰਘ ਉਰਫ सोनू ਆ 25 ਸਾਲ ਦੀ ਉਮਰ ਹੈ ਜਿਹੜਾ ਦੂਸਰਾ ਗੁਰਜੀਤ ਸਿੰਘ 24 ਸਾਲ ਦਾ ਹੈ ਜੀ ਸਰ ਕਿੱਥੋਂ ਦੇ ਰਹਿਣ ਨੂੰ ਲਗਤ ਸਿੰਘ ਪੁੱਤਰ ਸੁਖਜੀਤ ਸਿੰਘ ਵਾਸੀ ਪਿੰਡ ਖਾਨੇਕੇ थाना सदर ਦਾ ਰਹਿਣ ਵਾਲਾ ਜੀ